ਅਮਰੀਕਾ ਦੇ ਵਿੱਚ ਮੌਜੂਦ ਸਿੱਖ ਭਾਈਚਾਰਕ ਜਥੇਬੰਦੀਆਂ ਨੇ ਅਮਰੀਕਾ ਦੇ ਵਿੱਚ ਇਨਸਾਫ ਵਿਭਾਗ ਤੋਂ, ਜੀ ਹਾਂ, ਨਿਆਂ ਵਿਭਾਗ ਤੋਂ ਗੁਰਪਤਵੰਤ ਸਿੰਘ Pannu ਦੀ ਹੱਤਿਆ ਦੀ ਕਥਿਤ ਭਾਰਤੀ ਸਾਜ਼ਿਸ਼ ਦੀ ਜਾਂਚ ਦੇ ਬਾਰੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਪਾਰਦਰਸ਼ੀ ਹੋਣ ਦੀ ਮੰਗ ਕੀਤੀ ਹੈ। ਜਥੇਬੰਦੀ ਜੈਕਾਰਾ ਮੂਵਮੈਂਟ ਦੀ ਅਗਵਾਈ ਦੇ ਵਿੱਚ ਪਿਛਲੇ ਹਫ਼ਤੇ ਇਹ ਖੁਲਾਸਾ ਹੋਣ ਤੋਂ ਬਾਅਦ ਮੰਗਾਂ ਦੀ ਇੱਕ ਸੂਚੀ ਜਾਰੀ ਕੀਤੀ ਗਈ ਸੀ ਕਿ ਇੱਕ ਪਹਿਚਾਣੇ ਗਏ ਭਾਰਤੀ ਸਰਕਾਰੀ ਕਰਮਚਾਰੀ ਨੇ ਖਾਲਿਸਤਾਨ ਲਹਿਰ ਦੇ ਵਿੱਚ ਸਰਗਰਮ ਇਹ ਭੂਮਿਕਾ ਜੋ ਹੈ ਨਿਭਾਉਣ ਵਾਲੇ ਇੱਕ ਅਮਰੀਕੀ ਸਿੱਖ ਨੂੰ ਨਿਸ਼ਾਨਾ ਬਣਾਉਣ ਦੀ ਸਾਜ਼ਿਸ਼ ਨੂੰ ਨਾਕਾਮ ਕਰਨ ਦਾ ਨਿਰਦੇਸ਼ ਦਿੱਤਾ ਸੀ। ਦੱਸ ਦਈਏ ਕਿ ਜੈਕਾਰਾ ਮੂਵਮੈਂਟ ਨੇ ਕਿਹਾ ਹੈ ਕਿ ਸਾਰੇ ਅਮਰੀਕੀਆਂ ਅਤੇ ਜਮਹੂਰੀ ਸਿਧਾਂਤਾਂ ਪ੍ਰਤੀ ਵਚਨਬੱਧ ਲੋਕਾਂ ਨੂੰ ਇਹ ਯਕੀਨੀ ਬਣਾਉਣ ਦੇ ਲਈ ਅੱਗੇ ਆਉਣਾ ਚਾਹੀਦਾ ਹੈ ਕਿ ਅਮਰੀਕਾ ਦੇ ਵਿੱਚ ਰਹਿੰਦੇ ਸਿੱਖ ਅਤੇ ਸਾਰੇ ਭਾਰਤੀ ਘੱਟ ਗਿਣਤੀ ਭਾਈਚਾਰਿਆਂ ਨੂੰ ਭਾਰਤ ਦੇ ਅੰਤਰਰਾਸ਼ਟਰੀ ਜ਼ਬਰ ਤੋਂ ਸੁਰੱਖਿਅਤ ਰੱਖਿਆ ਜਾਵੇ। ਬਿਆਨ ਦੇ ਵਿੱਚ ਜੂਨ ਦੇ ਅੰਦਰ ਵੈਨਕੂਵਰ ਦੇ ਵਿੱਚ ਕੈਨੇਡੀਅਨ ਸਿੱਖ ਨਾਗਰਿਕ ਹਰਦੀਪ ਸਿੰਘ ਨਿੱਜਰ ਦੀ ਹੱਤਿਆ ਦੇ ਵਿੱਚ ਕਥਿਤ ਭਾਰਤੀ ਸ਼ਮੂਲੀਅਤ ਨੂੰ ਵੀ ਉਜਾਗਰ ਕੀਤਾ ਗਿਆ ਸੀ। ਜੈਕਾਰਾ ਮੂਵਮੈਂਟ ਨੇ ਦੱਸਿਆ ਹੈ ਕਿ ਐਫ ਬੀ ਆਈ ਨੇ ਕੁਝ ਮਹੀਨੇ ਪਹਿਲਾਂ ਅਮਰੀਕਾ ਦੇ ਵਿੱਚ ਕਈ ਹੋਰ ਸਿੱਖਾਂ ਨੂੰ ਵੀ ਚੇਤਾਵਨੀ ਦਿੱਤੀ ਸੀ ਕਿ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੋ ਸਕਦਾ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਘੱਟੋ-ਘੱਟ ਇੱਕ ਦਸਤਾਵੇਜ਼ੀ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਭਾਰਤ ਸਰਕਾਰ ਦੇ ਇੱਕ ਅਧਿਕਾਰੀ ਨੇ ਅਮਰੀਕਾ ਦੇ ਵਿੱਚ ਇੱਕ ਸਿੱਖ ਧਾਰਮਿਕ ਅਸਥਾਨ ਦਾ ਨਿਰੀਖਣ ਕੀਤਾ ਅਤੇ ਫਿਰ ਉੱਥੋਂ ਦੇ ਇੱਕ ਧਾਰਮਿਕ ਨੇਤਾ ਜੋ ਸੀ ਉਸ ਤੋਂ ਇਸ ਦੇ ਬਾਰੇ ਵਿੱਚ ਜਾਣਕਾਰੀ ਵੀ ਮੰਗੀ ਸੀ। ਜੀ ਹਾਂ, ਇਹ ਵੱਡੇ ਖੁਲਾਸੇ ਹੋਏ ਨੇ। ਇਸ ਤੋਂ ਇਲਾਵਾ ਦੱਸ ਦਈਏ ਕਿ ਸਿੱਖਾਂ ਅਤੇ ਅਮਰੀਕਾ ਦੇ ਵਿੱਚ ਰਹਿਣ ਵਾਲੇ ਸਾਰੇ ਅਮਰੀਕੀਆਂ ਨੂੰ ਕਿਸੇ ਵਿਦੇਸ਼ੀ ਸ਼ਕਤੀ ਦੇ ਦਮਨ ਦਾ ਅਨੁਭਵ ਕੀਤੇ ਬਿਨਾਂ ਆਪਣੇ ਸੰਵਿਧਾਨਿਕ ਅਤੇ ਮਨੁੱਖੀ ਅਧਿਕਾਰਾਂ ਦਾ ਅਭਿਆਸ ਕਰਨ ਦੇ ਯੋਗ ਹੋਣਾ ਚਾਹੀਦਾ ਹੈ। ਇਸ ਦੇ ਬਾਰੇ ਵਿੱਚ ਦੱਸ ਦਈਏ ਕਿ ਉਹਨਾਂ ਨੂੰ ਹੋਰ ਦੇਸ਼ਾਂ ਦੇ ਵਿੱਚ ਉਹਨਾਂ ਦੇ ਏਜੰਟਾਂ ਤੋਂ ਡਰਾਉਣ, ਪਰੇਸ਼ਾਨੀ, ਨਿਗਰਾਨੀ ਅਤੇ ਹਿੰਸਾ ਤੋਂ ਮੁਕਤ ਇਕੱਠੇ ਹੋਣ, ਵਿਰੋਧ ਕਰਨ ਅਤੇ ਬੋਲਣ ਦੇ ਯੋਗ ਹੋਣਾ ਚਾਹੀਦਾ ਹੈ। ਇਸ ਦੇ ਬਾਰੇ ਵਿੱਚ ਇਹਨਾਂ ਦੇ ਵੱਲੋਂ ਇੱਕ ਬਿਆਨ ਵੀ ਜਾਰੀ ਕੀਤਾ ਗਿਆ ਹੈ। ਦੱਸ ਦਈਏ ਕਿ ਸਿੱਖ ਸਮੂਹਾਂ ਨੇ ਸਾਰੀਆਂ ਜਮਹੂਰੀ ਜਥੇਬੰਦੀਆਂ ਅਤੇ ਨਾਗਰਿਕਾਂ ਨੂੰ ਅਮਰੀਕੀ ਸਰਕਾਰ ਦੇ ਉੱਪਰ ਦਬਾਅ ਬਣਾਉਣ ਦੇ ਵਾਸਤੇ ਬੇਨਤੀ ਵੀ ਕੀਤੀ ਹੈ, ਜਿਸ ਦੇ ਵਾਸਤੇ ਉਹਨਾਂ ਦੇ ਵੱਲੋਂ ਕੁਝ ਕਦਮ ਅਤੇ ਕੁਝ ਸੁਝਾਅ ਜੋ ਨੇ ਉਹ ਦਿੱਤੇ ਗਏ ਨੇ। ਪਹਿਲਾ ਸੁਝਾਅ ਹੈ ਕਿ ਬਿਆਨਾਂ, ਚਿੱਠੀਆਂ ਅਤੇ ਆਨਲਾਈਨ ਪੋਸਟਾਂ ਦੇ ਰਾਹੀਂ ਅਮਰੀਕਾ ਦੇ ਵਿੱਚ ਸਿੱਖ ਭਾਈਚਾਰੇ ਅਤੇ ਹੋਰ ਪ੍ਰਭਾਵਿਤ ਭਾਰਤੀ ਘੱਟ ਗਿਣਤੀ ਭਾਈਚਾਰਿਆਂ ਦੇ ਨਾਲ ਇੱਕ ਮੁੱਠਤਾ ਦਾ ਪ੍ਰਗਟਾਵਾ ਕਰਨਾ। ਨੰਬਰ ਦੋ ਹੈ ਭਾਰਤ ਵਿੱਚ ਤਾਨਾਸ਼ਾਹੀ ਅਤੇ ਮਨੁੱਖੀ ਅਧਿਕਾਰਾਂ ਬਾਰੇ ਸਕੂਲਾਂ, ਕਾਲਜਾਂ, ਲਾਇਬ੍ਰੇਰੀਆਂ ਅਤੇ ਹੋਰ ਕੇਂਦਰਾਂ ਦੇ ਵਿੱਚ ਗੱਲਬਾਤ ਕਰਨਾ ਅਤੇ ਜਿਸ ਵਿੱਚ ਪ੍ਰਭਾਵਿਤ ਭਾਈਚਾਰਿਆਂ, ਕਾਰਕੁਨਾਂ ਅਤੇ ਵਿਦਵਾਨਾਂ ਦੀ ਵਿਸ਼ੇਸ਼ਤਾ ਦੇ ਨਾਲ ਗੱਲਬਾਤ ਅੱਗੇ ਰਖਵਾਉਣਾ। ਨੰਬਰ ਤਿੰਨ ਹੈ ਡੀ ਓ ਜੇ ਨੂੰ ਜਾਂਚ ਦੇ ਬਾਰੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਪਾਰਦਰਸ਼ੀ ਹੋਣ ਦੀ ਮੰਗ ਕਰਨਾ ਅਤੇ ਸਾਰੇ ਦੋਸ਼ਾਂ ਦੀ ਸੀਲ ਹਟਾਉਣਾ ਅਤੇ ਸਾਰੇ ਜ਼ਿੰਮੇਵਾਰ ਲੋਕਾਂ ਦੇ ਉੱਪਰ ਮੁਕੱਦਮਾ ਚਲਾਉਣ ਦੇ ਵਾਸਤੇ ਤਫਤੀਸ਼ ਕਰਵਾਉਣਾ, ਭਾਵੇਂ ਉਹ ਕਿੰਨੇ ਵੀ ਜ਼ਿਆਦਾ ਸੀਨੀਅਰ ਹੋਣ।
ਨੰਬਰ ਚਾਰ ਹੈ ਅਮਰੀਕੀ ਸਰਕਾਰ ਤੋਂ ਭਾਰਤ ਸਰਕਾਰ ਦੁਆਰਾ ਨਿਯੁਕਤ ਕੀਤੇ ਗਏ ਕਿਸੇ ਵੀ ਵਿਅਕਤੀ ਅਤੇ ਸੰਸਥਾਵਾਂ ਨੂੰ ਨਾਕਾਮ ਸਾਜ਼ਿਸ਼ ਦੇ ਵਾਸਤੇ ਜ਼ਿੰਮੇਵਾਰ ਜਾਂ ਫਿਰ ਜੁੜੇ ਪਾਏ ਜਾਣ ਦੇ ਵਾਸਤੇ ਮਨਜ਼ੂਰੀ ਦੀ ਮੰਗ ਕਰਨਾ ਅਤੇ ਇਸ ਦੇ ਬਾਰੇ ਵਿੱਚ ਇੱਕ ਸਖਤ ਇਨਵੈਸਟੀਗੇਸ਼ਨ ਬਿਠਾਉਣਾ। ਨੰਬਰ ਪੰਜ ਹੈ ਰਾਜ ਵਿਧਾਨ ਸਭਾਵਾਂ ਅਤੇ ਕਾਂਗਰਸ ਨੂੰ ਅੰਤਰਰਾਸ਼ਟਰੀ ਦਮਨ ਦੇ ਉੱਪਰ ਸੁਣਵਾਈ ਕਰਨ ਦੇ ਵਾਸਤੇ ਬੁਲਾਉਣ ਲਈ ਸੱਦਾ ਦੇਣਾ, ਜਿਸ ਵਿੱਚ ਭਾਰਤ ਦੀ ਚਰਚਾ ਵੀ ਸ਼ਾਮਿਲ ਹੈ। ਨੰਬਰ ਛੇ ਹੈ ਕਾਂਗਰਸ ਨੂੰ ਪਾਸ ਕਰਨ ਵਾਲੇ ਬਿੱਲਾਂ ਦੇ ਅੰਦਰ ਜ਼ਿਕਰ ਕਰਨਾ ਅਤੇ ਖਾਸ ਤੌਰ ਤੇ ਰਾਸ਼ਟਰਪਤੀ ਜੋ ਬਾਈਡਨ ਨੂੰ ਅੰਤਰਰਾਸ਼ਟਰੀ ਦਮਨ ਨੀਤੀ ਐਕਟ ਦੇ ਉੱਪਰ ਦਸਤਖਤ ਕਰਨ ਦੇ ਵਾਸਤੇ ਕਿਤੇ ਨਾ ਕਿਤੇ ਉਤਸ਼ਾਹਿਤ ਕਰਨਾ। ਨੰਬਰ ਸੱਤ ਹੈ ਅਮਰੀਕਾ ਨੂੰ ਬੇਨਤੀ ਕਰਨਾ ਕਿ ਉਹ ਅੰਤਰਰਾਸ਼ਟਰੀ ਦਮਨ ਦੇ ਨਾਲ ਲੜਨ ਲਈ ਸਿਧਾਂਤਾਂ ਦੀ ਘੋਸ਼ਣਾ ਦੇ ਹਸਤਾਖਰਤਾਂ ਦੇ ਵਜੋਂ ਆਪਣੀਆਂ ਵਚਨਬੱਧਤਾਵਾਂ ਦਾ ਸਨਮਾਨ ਕਰੇ। ਨੰਬਰ ਅੱਠ ਹੈ ਅਮਰੀਕਾ ਅਤੇ ਹੋਰ ਲੋਕਤੰਤਰਾਂ ਨੂੰ ਪਾਬੰਦੀਆਂ, ਕੂਟਨੀਤਿਕ ਬਰਖਾਸਤਗੀਆਂ ਅਤੇ ਅਪਰਾਧਿਕ ਦੋਸ਼ਾਂ ਵਰਗੇ ਜੁਰਮਾਨੇ ਜੋ ਨੇ ਉਹ ਲਗਾਉਣ ਸਮੇਤ ਅੰਤਰਰਾਸ਼ਟਰੀ ਦਮਨ ਦਾ ਮੁਕਾਬਲਾ ਕਰਨ ਦੇ ਲਈ ਬਿਹਤਰ ਤਾਲਮੇਲ ਬਣਾਉਣ ਦੇ ਲਈ ਬੇਨਤੀ ਕਰਨਾ ਅਤੇ ਅਖੀਰ ਦੇ ਵਿੱਚ ਇਸ ਦੇ ਬਾਰੇ ਵਿੱਚ ਜ਼ੋਰ ਦੇਣਾ ਕਿ ਭਾਰਤ ਸਰਕਾਰ ਸਾਰੀਆਂ ਜਾਂਚਾਂ ਦੇ ਵਿੱਚ ਪੂਰਾ ਪੂਰਾ ਸਹਿਯੋਗ ਕਰੇ। ਤਾਂ ਹੁਣ ਆਉਣ ਵਾਲੇ ਵਕਤ ਦੇ ਵਿੱਚ ਕੀ ਇਸ ਸਾਰੀ ਗੱਲਬਾਤ ਦੇ ਵਿੱਚ ਇਨਸਾਫ ਮਿਲੇਗਾ ਜਾਂ ਫਿਰ ਨਹੀਂ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for I E L T S and I secured six point five band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ nine six nine six eight seven five eight seven five, Punjab ਤੇ ਚੰਡੀਗੜ੍ਹ ਬ੍ਰਾਂਚ ਦੇ ਲਈ eight seven two five eight seven five eight seven five.
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।